ਬਸ ਚੰਦ ਸਕਿੰਟਾਂ ਵਿੱਚ।
ਬਾਹਰਲੀ ਕੰਟਰੀ 'ਚ ਜਾਣ ਤੋਂ ਬਾਅਦ ਹੀ ਸਾਨੂੰ ਕਿਉਂ ਸਮਝ ਆਉਂਦੀ ਹੈ ਕਿ ਉੱਥੇ ਜਾ ਕੇ ਅਸੀਂ ਲੇਬਰ ਕਰਦੇ ਹਾਂ, ਉੱਥੇ ਜਾ ਕੇ ਅਸੀਂ ਆਹ ਵੀ ਕੰਮ ਕਰ ਸਕਦੇ ਹਾਂ। ਇਹ ਸਾਰਾ ਕੁਝ ਤਾਂ ਪਹਿਲਾਂ ਵੀ ਸਾਡੀ ਸਮਝ ਦੇ ਵਿੱਚ ਹੈਗਾ ਨਾ। ਇਹ ਮੂਵੀਆਂ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਸੋਚਿਆ ਜਾ ਸਕਦਾ ਕਿ ਵੱਧ ਗਈ, ਕਿਉਂਕਿ ਲੋਕ ਇਹ ਸੋਚਦੇ ਵੀ ਜੇ ਇੱਕ ਜਾਣੇ ਨੂੰ ਪ੍ਰੋਬਲਮ ਆ ਗਈ ਤਾਂ ਸਾਰਿਆਂ ਨੂੰ ਤਾਂ ਨਹੀਂ ਆਈ। ਕਿਤੇ ਵੀ ਹੋ ਸਕਦਾ ਕਿ ਜਿਹੜੀ USA government ਆ, ਉਹ ਜਿਹੜੀ ਕੰਟਰੀ ਤੋਂ ਤੁਸੀਂ ਐਂਟਰ ਹੋ ਰਹੇ ਆ, ਜਿਵੇਂ ਮੈਕਸੀਕੋ ਤੋਂ ਕੋਈ ਐਂਟਰ ਹੋ ਰਿਹਾ, ਤੇ ਇਸ ਤੋਂ ਪਹਿਲਾਂ ਵੀ ਇਹ ਹੋ ਚੁੱਕਾ ਕਿ ਉਹਨਾਂ ਨੇ ਮੈਕਸੀਕੋ ਤੋਂ ਐਂਟਰ ਹੋਣ ਵਾਲੇ ਲੋਕਾਂ ਨੂੰ ਮੈਕਸੀਕੋ ਹੀ ਵਾਪਸ ਭੇਜਤਾ। ਬਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਗਲਤ ਤਰੀਕੇ ਨਾਲ, ਚਾਹੇ ਉਹ ਕੈਨੇਡਾ ਗਏ ਆ, ਚਾਹੇ ਉਹ ਯੂਕੇ ਗਏ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਟੈਨਸ਼ਨ ਹੈਗੀ ਆ ਕਿ ਸਾਨੂੰ ਵੀ ਵਾਪਸ ਭੇਜਿਆ ਜਾਊਗਾ, ਤੇ ਹੋ ਵੀ ਸਕਦਾ ਇਹ। ਹਰ ਬੰਦੇ ਨੂੰ ਪਤਾ ਕਿ ਇਸ ਤਰੀਕੇ ਨਾਲ ਹੀ ਲੋਕ ਐਂਟਰ ਹੁੰਦੇ ਆ, ਡੋਂਕੀ ਇਸੇ ਤਰੀਕੇ ਨੂੰ ਹੀ ਕਹਿੰਦੇ ਆ, ਚਾਹੇ ਉਹ ਜੰਗਲ ਹੋਣ, ਚਾਹੇ ਉਹ ਸਮੁੰਦਰ ਹੋਣ, ਇਹਨਾਂ ਨੂੰ ਟੱਪ ਕੇ ਹੀ ਲੋਕ ਅੱਜ ਤੋਂ ਬਹੁਤ ਸਾਲਾਂ ਤੋਂ ਇਹ ਕੰਮ ਚੱਲ ਰਿਹਾ, ਇਹ ਨਵਾਂ ਕੰਮ ਤਾਂ ਹੈ ਨਹੀਂ। ਉਹਨਾਂ ਲੋਕਾਂ ਨੂੰ ਦੇਖ ਕੇ ਹੋਰ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਲੱਗਦਾ ਵੀ ਇਹ ਰਸਤਾ ਸ਼ਾਇਦ ਜੇ ਇੱਕ ਬੰਦਾ ਸੌਖਾ ਪਹੁੰਚ ਗਿਆ, ਦੂਜਾ ਵੀ ਸੌਖਾ ਪਹੁੰਚ ਜਾਊਗਾ, ਤੀਜਾ ਵੀ ਸੌਖਾ ਪਹੁੰਚ ਜਾਊਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਡਿਪੋਰਟ ਹੋ ਰਹੇ ਆ, ਪਰ ਇਸ ਸਾਰੇ ਮਾਮਲੇ ਦੇ ਪਿੱਛੇ ਲੋਕੀ ਡੰਕੀ ਲਾ ਕੇ, ਨੌਜਵਾਨ ਡੰਕੀ ਲਾ ਕੇ ਕਿਉਂ ਜਾਣੇ ਸ਼ੁਰੂ ਹੋਏ, ਇਸ ਪਿੱਛੇ ਕੁਝ ਫਿਲਮਾਂ ਨੂੰ ਕਾਰਨ ਦੱਸਿਆ ਜਾ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਸਿਮਰਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਜਿਹੜੀਆਂ ਦੋ ਫਿਲਮਾਂ ਪਿਛਲੇ ਦਿਨਾਂ ਦੇ ਵਿੱਚ ਆਈਆਂ ਸੀ, ਚੱਲ ਮੈਕਸੀਕੋ ਚੱਲੀਏ ਤੇ ਡੰਕੀ, ਉਹਨਾਂ ਨੂੰ ਲੋਕਾਂ ਨੇ ਦੇਖ ਕੇ ਡੰਕੀ ਦਾ ਰਾਹ ਅਖਤਿਆਰ ਕੀਤਾ, ਡੰਕੀ ਦਾ ਰਾਹ ਵਧਾਇਆ। ਯਾਨੀ ਇਹਨਾਂ ਫਿਲਮਾਂ ਨੇ ਡੰਕੀ ਪ੍ਰਤੀ ਲੋਕਾਂ ਨੂੰ ਮੁਸ਼ਕਲਾਂ ਨਹੀਂ ਦੱਸੀਆਂ, ਬਲਕਿ ਇਹ ਦੇਖ ਕੇ ਨੌਜਵਾਨਾਂ ਦੇ ਵਿੱਚ ਡੰਕੀ ਪ੍ਰਤੀ ਉਤਸ਼ਾਹ ਵਧਿਆ। ਉਹਨਾਂ ਨੇ ਦੱਸਿਆ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਹਾਜ਼ਾਂ ਰਾਹੀਂ ਜਿਹੜੇ ਹੱਥਕੜੀਆਂ ਬੇੜੀਆਂ ਲਾ ਕੇ ਆਉਂਦੇ ਸੀ, ਉਹ ਵੀ ਨਹੀਂ ਆਉਣੇ। ਹੁਣ ਤਾਂ ਅਮਰੀਕਾ ਨੇ ਜਿਹੜਾ ਤਾਜ਼ਾ ਫੈਸਲਾ ਕੀਤਾ, ਉਹਦੇ ਅਨੁਸਾਰ ਇਹ ਆ ਕਿ ਉਹ ਜਿੱਧਰ ਦੀ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਸੇ ਰਸਤੇ ਹੀ ਵਾਪਸ ਭੇਜਣਗੇ, ਜਹਾਜ਼ ਰਾਹੀਂ ਵੀ ਵਾਪਸ ਨਹੀਂ ਭੇਜਣਗੇ। ਇਹ ਤਾਜ਼ਾ ਫੈਸਲਾ ਆ ਸਕਦਾ। ਆਓ ਹੋਰ ਜਾਣਕਾਰੀ ਲੈਂਦੇ ਹਾਂ, ਹੋਰ ਗੱਲਬਾਤ ਕਰਦੇ ਹਾਂ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਸਿਮਰਜੀਤ ਸਿੰਘ ਭੁੱਲਰ ਦੇ ਨਾਲ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਕਿਤੇ ਨਾ ਕਿਤੇ ਇਹ ਬਹੁਤ ਮਾੜਾ ਸਮਾਂ ਹੈਗਾ, ਜਿਹਦੇ ਵਿੱਚ ਲੋਕ ਆਪਣਾ ਹਜ਼ਾਰਾਂ ਲੱਖਾਂ ਰੁਪਇਆ ਖਰਚ ਕੇ ਵਿਦੇਸ਼ ਪਹੁੰਚੇ ਆ, ਤੇ ਬਹੁਤ ਸਾਰੇ ਲੋਕ ਇਸ ਟਾਈਮ ਸਿਰਫ ਅਜੇ ਫਿਲਹਾਲ USA ਤੋਂ ਡਿਪੋਰਟ ਹੋ ਕੇ ਇੰਡੀਆ ਵਾਪਸ ਆ ਰਹੇ ਆ, ਇੰਡੀਆ ਨਹੀਂ ਆ ਰਹੇ। ਹਾਲਾਂਕਿ ਜਿੰਨੇ ਵੀ ਮੁਲਕਾਂ ਤੋਂ ਗਲਤ ਤਰੀਕੇ ਨਾਲ ਲੋਕ ਅਮਰੀਕਾ ਦੇ ਵਿੱਚ ਐਂਟਰ ਕੀਤੇ ਆ, ਉਹ ਸਾਰੇ ਹੀ ਲੋਕ ਕਿਤੇ ਨਾ ਕਿਤੇ ਵਾਪਸ ਆ ਰਹੇ ਆ।
ਔਰ ਜਿਹੜੇ ਹੁਣੇ ਹੀ ਅਮਰੀਕਾ 'ਚ ਐਂਟਰ ਕੀਤੇ ਇਲੈਕਸ਼ਨ ਦੇ ਕਿਤੇ ਨੇੜੇ, ਜਿਨ੍ਹਾਂ ਨੂੰ ਉਹਨਾਂ ਨੇ ਕੈਂਪਾਂ ਦੇ ਵਿੱਚ ਰੋਕਿਆ ਹੋਇਆ ਸੀਗਾ, ਉਹ ਲੋਕ ਜਿਹੜੇ ਹੈਗੇ ਵਾਪਸ ਆ ਰਹੇ ਆ। ਬਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਗਲਤ ਤਰੀਕੇ ਨਾਲ, ਚਾਹੇ ਉਹ ਕੈਨੇਡਾ ਗਏ ਆ, ਚਾਹੇ ਉਹ ਯੂਕੇ ਗਏ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਟੈਨਸ਼ਨ ਹੈਗੀ ਆ ਕਿ ਸਾਨੂੰ ਵੀ ਵਾਪਸ ਭੇਜਿਆ ਜਾਊਗਾ। ਤੇ ਹੋ ਵੀ ਸਕਦਾ ਇਹ, ਜੇ ਤੁਸੀਂ ਗਲਤ ਤਰੀਕੇ ਨਾਲ ਕਿਸੇ ਕੰਟਰੀ ਦੇ ਵਿੱਚ ਐਂਟਰ ਕੀਤੇ ਹੋ ਤਾਂ ਬਹੁਤ ਧਿਆਨ ਰੱਖਣਾ ਪਊਗਾ ਤੁਹਾਨੂੰ ਕਿ ਜੇ ਤੁਹਾਡੇ ਤੋਂ ਕੋਈ ਇੱਕ ਵੀ ਗਲਤੀ ਹੋ ਗਈ, ਚਾਹੇ ਤੁਸੀਂ ਕੈਨੇਡਾ ਦੇ ਵਿੱਚ ਹੋ, ਚਾਹੇ ਤੁਸੀਂ ਯੂਕੇ ਦੇ ਵਿੱਚ ਹੋ, ਜਿੱਦਾਂ ਕੋਈ ਕਿਸੇ ਵੀ ਤਰੀਕੇ ਦੇ ਕਿਸੇ ਰੌਲੇ ਦੇ ਵਿੱਚ ਤੁਸੀਂ ਉੱਥੇ ਆ ਗਏ, ਤਾਂ ਫਿਰ ਤੁਹਾਨੂੰ ਹੋ ਸਕਦਾ ਉਹ ਵੀ ਕਿਤੇ ਨਾ ਕਿਤੇ ਇੰਡੀਆ ਦਾ ਰਸਤਾ ਹੀ ਦਿਖਾ ਦੇਣ। ਔਰ ਇਹ ਜਿਹੜਾ ਇਸੇ ਤਰੀਕੇ ਨਾਲ ਹੋ ਸਕਦਾ ਇੱਕ ਸਾਲ ਤੱਕ ਚੱਲਦਾ ਰਵੇ, ਜਦੋਂ ਤੱਕ ਉੱਥੋਂ ਦੀਆਂ ਜਿਹੜੀਆਂ ਬਿਜ਼ਨਸ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਹੈਗੀਆਂ, ਉਹ ਇਸ ਚੀਜ਼ ਨੂੰ ਨਾ ਸੀਰੀਅਸ ਲੈਣ। ਕਿਉਂਕਿ ਹੁਣ ਜਿਹੜਾ ਜਿੱਦਾਂ ਇਹ ਚੱਲ ਰਿਹਾ ਸਿਸਟਮ, ਨਵੇਂ ਲੋਕ ਤਾਂ ਨਹੀਂ ਜਾਣਗੇ, ਬਟ ਕਿਤੇ ਨਾ ਕਿਤੇ ਜਿਹੜੇ ਲੋਕ ਪੁਰਾਣੇ ਉੱਥੇ ਸਟੋਰਾਂ ਤੇ ਕੰਮ ਕਰ ਰਹੇ ਆ ਜਾਂ ਕਿਸੇ ਵੀ ਤਰੀਕੇ ਦੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ, ਉਹਨਾਂ ਲੋਕਾਂ ਨੂੰ ਵੀ ਟੈਨਸ਼ਨ ਬਣੀ ਹੋਈ ਆ ਕਿ ਟਰੰਪ ਸਾਹਿਬ ਕਿਤੇ ਸਾਨੂੰ ਵੀ ਇੰਡੀਆ ਜਾਂ ਜਿਹੜੀ ਵੀ ਕੰਟਰੀ ਤੋਂ ਆਏ ਆ, ਉਹ ਰਸਤਾ ਨਾ ਦਿਖਾ ਦੇਣ ਵਾਪਸੀ ਦਾ। ਤੇ ਇਹਦੇ ਨਾਲ ਕਿਤੇ ਨਾ ਕਿਤੇ USA ਦੀ ਜਿਹੜੀ ਹੈਗੀ ਆ ਇਕਨੋਮੀ ਦੇ ਵਿੱਚ ਵੀ ਅਸਰ ਪਊਗਾ। USA ਦੇ ਵਿੱਚ ਜਿਹੜੇ ਬਿਜ਼ਨਸਮੈਨ ਹੈਗੇ ਆ, ਜਿਨ੍ਹਾਂ ਨੂੰ ਲੇਬਰ ਦੇ ਤੌਰ ਤੇ ਲੋਕ ਮਿਲੇ ਹੋਏ ਆ, ਉਹਨਾਂ ਨੂੰ ਵੀ ਇਸ ਚੀਜ਼ ਤੇ ਇਫੈਕਟ ਹੋਊਗਾ। ਉਹ ਇਸ ਮੁੱਦੇ ਨੂੰ ਜ਼ਰੂਰ ਉਠਾਉਣਗੇ, ਜਿਨ੍ਹਾਂ ਦੇ ਉੱਥੇ ਕੇਸ ਚੱਲ ਰਹੇ ਆ, ਜਿਹੜੇ ਲੋਕ ਜੈਨੂਅਨ ਤਰੀਕੇ ਨਾਲ ਕੰਮ ਕਰ ਰਹੇ ਆ, ਉਹ ਲੋਕਾਂ ਨੂੰ ਇੰਡੀਆ ਜਾਂ ਅਦਰ ਕੰਟਰੀ ਵਾਪਸ ਨਾ ਭੇਜਿਆ ਜਾਵੇ। ਫਿਲਹਾਲ ਜਿਵੇਂ ਆਪਾਂ ਗਿਣਤੀ ਸਮਝ ਰਹੇ ਹਾਂ 200, 400, 500, ਜੇ ਇਹ ਗਿਣਤੀ ਇਸੇ ਤਰੀਕੇ ਨਾਲ ਵੱਧਦੀ ਰਹੀ ਔਰ ਲੋਕ ਇਸੇ ਤਰੀਕੇ ਜਾਣੋਂ ਨਾ ਹਟੇ, ਕਿਤੇ ਵੀ ਹੋ ਸਕਦਾ ਕਿ ਜਿਹੜੀ USA government ਆ, ਉਹ ਜਿਹੜੀ ਕੰਟਰੀ ਤੋਂ ਤੁਸੀਂ ਐਂਟਰ ਹੋ ਰਹੇ ਆ, ਜਿਵੇਂ ਮੈਕਸੀਕੋ ਤੋਂ ਕੋਈ ਐਂਟਰ ਹੋ ਰਿਹਾ, ਤੇ ਇਸ ਤੋਂ ਪਹਿਲਾਂ ਵੀ ਇਹ ਹੋ ਚੁੱਕਾ ਕਿ ਉਹਨਾਂ ਨੇ ਮੈਕਸੀਕੋ ਤੋਂ ਐਂਟਰ ਹੋਣ ਵਾਲੇ ਲੋਕਾਂ ਨੂੰ ਮੈਕਸੀਕੋ ਹੀ ਵਾਪਸ ਭੇਜਤਾ। ਔਰ ਮੈਕਸੀਕੋ ਦੀਆਂ ਜੇਲ੍ਹਾਂ ਜਿਹੜੀਆਂ ਹੈਗੀਆਂ, ਉਹ ਬਹੁਤ ਮਾੜੀਆਂ ਜੇਲ੍ਹਾਂ ਹੈਗੀਆਂ। USA ਦੀ ਜੇਲ੍ਹ ਦੀ ਜਦੋਂ ਅਸੀਂ ਕਿਸੇ ਬੰਦੇ ਤੋਂ ਵਾਪਸ ਆਏ ਤੋਂ ਗੱਲ ਸੁਣਦੇ ਨਾ, ਤੇ ਸਾਡੀ ਰੂਹ ਕੰਬ ਜਾਂਦੀ ਹੈ ਕਿ ਉਹ ਇਸ ਤਰੀਕੇ ਨਾਲ ਟਰੀਟ ਕਰਦੇ, ਹਾਲਾਂਕਿ ਉਹ ਬਹੁਤ ਚੰਗੀ ਕੰਟਰੀ ਆ। ਤੇ ਜੇ ਕਿਤੇ ਉਹ ਲੋਕ ਐਂਟਰ ਹੁੰਦਿਆਂ ਸਾਰ ਉਹਨਾਂ ਨੇ ਵਾਪਸ ਭੇਜਤਾ ਔਰ ਮੈਕਸੀਕੋ ਵਰਗੀਆਂ ਕੰਟਰੀਆਂ ਦੀਆਂ ਜੇਲ੍ਹਾਂ ਦੇ ਵਿੱਚ ਚਲੇ ਗਏ, ਤੇ ਉੱਥੇ ਹਾਲਾਤ ਬਹੁਤ ਮਾੜੇ ਹੋਣਗੇ। ਉੱਥੋਂ ਨਾ ਤਾਂ ਇੰਡੀਅਨ ਗੌਰਮੈਂਟ ਹੀ ਵਾਪਸ ਲਿਆ ਸਕਦੀ ਉਹਨਾਂ ਨੂੰ ਔਰ ਨਾ ਹੀ ਉਹਨਾਂ ਦੀ ਫੈਮਿਲੀ ਉੱਥੋਂ ਹੈਲਪ ਕਰ ਸਕਦੀ ਆ, ਔਰ ਜਿਹੜੀ ਉਹਨਾਂ ਦੀ ਜ਼ਿੰਦਗੀ ਕਿਤੇ ਨਾ ਕਿਤੇ ਨਰਕ ਬਣ ਜਾਊਗੀ।
ਜੇ ਕੈਨੇਡਾ ਦੀ ਗੱਲ ਕਰੀਏ ਜਾਂ ਯੂਕੇ ਦੀ ਗੱਲ ਕਰੀਏ, ਉਹਨਾਂ 'ਚ ਵੀ ਜਿਹੜੇ ਦੋ ਨੰਬਰ 'ਚ ਇਸ ਤਰ੍ਹਾਂ ਗਏ ਆ, ਵਾਪਸੀ ਦਾ ਕੋਈ ਸੰਭਵ ਆ ਉਹਨਾਂ ਦਾ?
ਬਹੁਤ ਸਾਰੇ ਲੋਕ ਨਾ ਕੈਨੇਡਾ ਦੇ ਵਿੱਚ ਵੀ ਚਲੇ ਜਾਂਦੇ ਆ, ਜਿੱਦਾਂ ਟੂਰਿਸਟ ਵੀਜ਼ੇ ਤੇ ਚਲੇ ਜਾਂਦੇ ਆ। ਡੋਂਕੀ ਵਾਲਾ ਸਿਸਟਮ ਤਾਂ ਨਹੀਂ ਹੈਗਾ ਕੈਨੇਡਾ ਦੇ ਵਿੱਚ, ਬਟ ਬਹੁਤ ਸਾਰੇ ਲੋਕ ਟੂਰਿਸਟ ਵੀਜ਼ੇ ਤੇ ਜਾ ਕੇ ਉੱਥੇ ਆਪਣਾ ਵੀਜ਼ਾ ਕਨਵਰਟ ਕਰਵਾ ਲੈਂਦੇ ਆ ਵਰਕ ਪਰਮਿਟ ਜਾਂ ਸਟੱਡੀ ਪਰਮਿਟ। ਬਟ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਜਿਹੜਾ ਆਪਦਾ ਵੀਜ਼ਾ ਕਨਵਰਟ ਨਹੀਂ ਕਰਵਾਉਂਦੇ, ਬਸ ਉੱਥੇ 6 ਮਹੀਨੇ ਤੋਂ ਵੱਧ ਜਦੋਂ ਉਹਨਾਂ ਦਾ ਸਮਾਂ ਹੋ ਜਾਂਦਾ, ਉਹ ਕੰਮ ਦੇ ਵਿੱਚ ਲੱਗੇ ਰਹਿੰਦੇ ਆ ਔਰ ਆਪਣਾ ਕਿਸੇ ਤਰੀਕੇ ਦਾ ਫਿਊਚਰ ਦਾ ਨਹੀਂ ਸੋਚਦੇ। ਉਹ ਲੋਕਾਂ ਨੂੰ ਕਿਤੇ ਨਾ ਕਿਤੇ ਟੈਨਸ਼ਨ ਹੈਗੀ ਆ ਕਿ ਕੈਨੇਡਾ ਗੌਰਮੈਂਟ ਵੀ ਉਹਨਾਂ ਨੂੰ ਵਾਪਸ ਭੇਜ ਸਕਦੀ ਆ।
ਇਹ ਸਾਰੇ ਕਾਸੇ ਦੇ ਵਿੱਚ ਗਲਤੀ ਲੱਗਦੀ ਕਿਹਦੀ ਹੈ? ਲੋਕਾਂ ਦੀ, ਸਰਕਾਰ ਦੀ, USA ਦੀ, ਕਿਹਦੀ ਲੱਗਦੀ ਗਲਤੀ?
ਜੇ ਮੰਨਿਆ ਜਾਵੇ ਤੇ ਸਾਰਿਆਂ ਦੀ ਗਲਤੀ ਹੈ, ਜੇ ਮੰਨਿਆ ਜਾਵੇ ਤੇ ਕਿਸੇ ਦੀ ਵੀ ਗਲਤੀ ਨਹੀਂ ਹੈਗੀ। ਇਹਦੇ ਵਿੱਚ ਕਿਤੇ ਨਾ ਕਿਤੇ ਸਾਰੇ ਹੀ ਓਨੇ ਹਿੱਸੇਦਾਰ ਹੈਗੇ ਆ, ਚਾਹੇ ਤਾਂ ਸਾਡੀਆਂ ਸਰਕਾਰਾਂ ਹੋ ਜਾਣ ਜਿਨ੍ਹਾਂ ਕਰਕੇ ਲੋਕ ਇਹ ਰਸਤਾ ਅਪਣਾਉਂਦੇ ਆ, ਚਾਹੇ USA ਦੀ ਗੌਰਮੈਂਟ ਹੋ ਜੇ, ਅਮਰੀਕਾ ਦੀ ਗੌਰਮੈਂਟ, ਉਹਨਾਂ ਨੂੰ ਜਦੋਂ ਲੇਬਰ ਚਾਹੀਦੀ ਹੁੰਦੀ ਆ ਉਹ ਰਾਹ ਖੋਲ੍ਹ ਕੇ ਰੱਖਦੇ ਆ ਔਰ ਲੋਕਾਂ ਨੂੰ ਬੌਂਡ ਭਰਾਉਣ ਤੋਂ ਬਾਅਦ ਆਪਦੀ ਕੰਟਰੀ 'ਚ ਐਂਟਰੀ ਦਿੰਦੇ ਆ। ਚਾਹੇ ਉਹ ਕਲਾਇੰਟ ਹੋ ਗਿਆ, ਜਿਹੜਾ ਕਲਾਇੰਟ ਇੱਥੋਂ ਜਾ ਕੇ ਯੂਰਪ ਦੇ ਵਿੱਚ ਚੰਗੇ ਪੈਸੇ ਕਮਾ ਰਿਹਾ, ਉਹ ਹੋਰ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਇੰਨਾ ਰਿਸਕ ਲੈ ਕੇ ਜਾਂਦਾ। ਔਰ ਇਹ ਜਿਹੜੀ ਗਲਤੀ ਹੈਗੀ ਆ, ਇਸ ਟਾਈਮ ਅਸੀਂ ਬਹੁਤ ਜ਼ਿਆਦਾ ਉਹ ਲੋਕਾਂ ਦੇ ਨਾਲ ਆ, ਬਟ ਕਿਤੇ ਨਾ ਕਿਤੇ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੈਗੀ ਆ। ਇਹ ਜਿਹੜੀਆਂ ਤੁਸੀਂ ਦੇਖਿਆ ਹੋਣਾ ਬਹੁਤ ਸਾਰੀਆਂ ਮੂਵੀਆਂ ਆ ਗਈਆਂ, ਹਰ ਬੰਦੇ ਨੂੰ ਪਤਾ ਕਿ ਇਸ ਤਰੀਕੇ ਨਾਲ ਹੀ ਲੋਕ ਐਂਟਰ ਹੁੰਦੇ ਆ। ਡੋਂਕੀ ਇਸੇ ਤਰੀਕੇ ਨੂੰ ਹੀ ਕਹਿੰਦੇ ਆ, ਚਾਹੇ ਉਹ ਜੰਗਲ ਹੋਣ, ਚਾਹੇ ਉਹ ਸਮੁੰਦਰ ਹੋਣ, ਇਹਨਾਂ ਨੂੰ ਟੱਪ ਕੇ ਹੀ ਲੋਕ ਅੱਜ ਤੋਂ ਬਹੁਤ ਸਾਲਾਂ ਤੋਂ ਇਹ ਕੰਮ ਚੱਲ ਰਿਹਾ। ਇਹ ਨਵਾਂ ਕੰਮ ਤਾਂ ਹੈ ਨਹੀਂ, ਇਹ ਬਹੁਤ ਸਾਲਾਂ ਤੋਂ ਇਹ ਸਿਸਟਮ ਚੱਲ ਰਿਹਾ ਡੋਂਕੀ ਵਾਲਾ। ਔਰ ਇਹਦੇ 'ਚ ਕਲਾਇੰਟ ਵੀ ਓਨਾ ਹੀ ਹਿੱਸੇਦਾਰ ਹੈਗਾ ਜਿੰਨੀਆਂ ਅਲੱਗ-ਅਲੱਗ ਗੌਰਮੈਂਟ ਹੈਗੀਆਂ, ਜਿੰਨਾ ਇਹ ਸਿਸਟਮ ਹੈਗਾ ਸਾਰਾ, ਉਹ ਕਲਾਇੰਟ ਨੂੰ ਆਲਰੇਡੀ ਸਾਰਾ ਪਤਾ ਹੁੰਦਾ। ਔਰ ਇਹੋ ਜਿਹੇ ਕੇਸ ਜਿਹੜੇ ਹੈਗੇ ਆ ਸਾਨੂੰ ਆਮ ਦੇਖਣ ਨੂੰ ਮਿਲਦੇ ਆ। ਸਾਡੇ ਆਪਣੇ ਇੱਕ ਰਿਸ਼ਤੇਦਾਰ ਸੀਗੇ ਜਿਹੜੇ ਬਹੁਤ ਵਧੀਆ ਇੱਥੇ ਸਰਵਾਈਵ ਕਰਦੇ ਸੀ, ਉਹਨਾਂ ਦੇ ਪਹਿਲਾਂ ਰਿਸ਼ਤੇਦਾਰ ਗਏ ਹੋਏ ਸੀ ਇਸੇ ਤਰੀਕੇ ਨਾਲ, ਔਰ ਸਾਡੇ ਕੋਲੇ ਉਹ ਆ ਕੇ ਇੱਕ ਵਾਰੀ, ਇੱਕ ਦੋ ਵਾਰੀ ਉਹਨਾਂ ਨੇ ਇਹ ਰਿਕੁਐਸਟ ਵੀ ਕੀਤੀ ਵੀ ਸਾਨੂੰ ਇਸ ਤਰੀਕੇ ਦਾ ਕੋਈ ਬੰਦਾ ਲੱਭ ਦਿਓ, ਬਟ ਅਸੀਂ ਉਹਨਾਂ ਨੂੰ ਹਰ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਰਸਤਾ ਸਹੀ ਨਹੀਂ ਹੈਗਾ। ਬਟ ਉਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਪਤਾ ਨਹੀਂ ਕਿਸ ਬੰਦੇ ਨੂੰ ਮਿਲੇ, ਕਿੱਦਾਂ ਕਰਕੇ ਉਹ ਕਿਤੇ ਨਾ ਕਿਤੇ ਜਿਹੜਾ US ਦੇ ਵਿੱਚ ਐਂਟਰ ਹੋ ਗਏ। ਉਹਨਾਂ ਲੋਕਾਂ ਨੂੰ ਦੇਖ ਕੇ ਹੋਰ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਲੱਗਦਾ ਵੀ ਇਹ ਰਸਤਾ ਸ਼ਾਇਦ ਜੇ ਇੱਕ ਬੰਦਾ ਸੌਖਾ ਪਹੁੰਚ ਗਿਆ, ਦੂਜਾ ਵੀ ਸੌਖਾ ਪਹੁੰਚ ਜਾਊਗਾ, ਤੀਜਾ ਵੀ ਸੌਖਾ ਪਹੁੰਚ ਜਾਊਗਾ। ਇਹਦੇ 'ਚ ਸਾਰਾ ਸਿਸਟਮ ਓਨਾ ਹੀ ਹਿੱਸੇਦਾਰ ਹੈਗਾ, ਚਾਹੇ ਉਹ ਕਲਾਇੰਟ ਹੈਗਾ, ਚਾਹੇ ਉਹ ਏਜੰਟ ਹੈਗਾ ਜਿਹੜਾ ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਇਸ ਤਰ੍ਹਾਂ ਦੇ ਵੀਜ਼ੇ ਦਾ ਕੰਮ ਕਰਦਾ। ਇਹ ਸਾਰਾ ਸਿਸਟਮ ਓਨਾ ਹੀ ਹਿੱਸੇਦਾਰ ਹੈਗਾ ਜਿੰਨਾ ਕਲਾਇੰਟ ਹੈਗਾ।
ਕੀ ਲੱਗਦਾ ਕਿ ਜਿਹੜੀਆਂ ਫਿਲਮਾਂ ਆਈਆਂ, ਚਾਹੇ ਚੱਲ ਮੈਕਸੀਕੋ ਚੱਲੀਏ, ਚਾਹੇ ਡੰਕੀ ਹੋ ਗਈ, ਇਹਨਾਂ ਤੋਂ ਬਾਅਦ ਇਹ ਰਫ਼ਤਾਰ ਵਧੀ ਡੰਕੀ ਦੀ?
ਹੂੰ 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 ਡੰਕੀ ਦੀ ਰਫ਼ਤਾਰ ਜਿਹੜੀ ਹੈਗੀ ਨਾ, ਹੁਣ ਵੀ ਅਸੀਂ ਅਰਦਾਸ ਇਹੀ ਕਰਦੇ ਹਾਂ ਵੀ ਲੋਕ ਹਟ ਜਾਣ, ਬਟ ਇਹ ਰਫ਼ਤਾਰ ਇਸੇ ਤਰੀਕੇ ਨਾਲ ਚੱਲਦੀ। ਬਹੁਤ ਸਾਰੇ ਲੋਕ ਯੂਰਪ ਦੇ ਵਿੱਚ ਇਹਨਾਂ ਤਰੀਕਿਆਂ ਨਾਲ ਜਾ ਕੇ ਜਿਹੜੇ ਹੈਗੇ ਆਪਣੀ ਲਾਈਫ ਤੋਂ ਹੱਥ ਧੋ ਚੁੱਕੇ ਆ, ਬਹੁਤ ਸਾਰੇ ਲੋਕ ਅਮਰੀਕਾ ਧੋ ਚੁੱਕੇ ਆ। ਇਹ ਮੂਵੀਆਂ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਸੋਚਿਆ ਜਾ ਸਕਦਾ ਕਿ ਵੱਧ ਗਈ, ਕਿਉਂਕਿ ਲੋਕ ਇਹ ਸੋਚਦੇ ਵੀ ਜੇ ਇੱਕ ਜਾਣੇ ਨੂੰ ਪ੍ਰੋਬਲਮ ਆ ਗਈ ਤਾਂ ਸਾਰਿਆਂ ਨੂੰ ਤਾਂ ਨਹੀਂ ਆਈ। ਇਹ ਸਿਸਟਮ ਜਿਹੜਾ ਹੈਗਾ ਇਹ ਇਸ ਤਰੀਕੇ ਨਾਲ ਚੱਲਦਾ ਆ ਰਿਹਾ। ਔਰ ਅੱਗੇ ਅਸੀਂ ਇਹ ਅਰਦਾਸ ਕਰਦੇ ਵੀ ਇਹ ਸਿਸਟਮ ਬੰਦ ਹੋ ਜੇ ਔਰ ਲੋਕ ਆਪਦੇ ਮੁਲਕ ਦੇ ਵਿੱਚ ਚਾਹੇ ਉਹ ਘੱਟ ਕਮਾਉਂਦੇ ਆ ਚਾਹੇ ਵੱਧ ਕਮਾਉਂਦੇ ਆ। ਜੇ ਹੁਣ ਮੰਨ ਕੇ ਚੱਲੋ ਕਿ 100-150 ਬੰਦਾ ਪੰਜਾਬ ਦਾ ਜਾਂ ਇੰਡੀਆ ਦਾ 200-300 ਬੰਦਾ ਵਾਪਸ ਆ ਗਿਆ, ਹੁਣ ਵੀ ਤਾਂ ਸਰਵਾਈਵ ਕਰਨਗੇ ਹੀ ਨਾ ਉਹ। ਜੇ ਇਹੀ ਸਿਸਟਮ ਪਹਿਲਾਂ ਸੋਚ ਲੈਂਦੇ, ਹੁਣ ਅਸੀਂ ਦੇਖਿਆ ਵੀ ਇੱਕ ਬੰਦੇ ਨੇ ਆ ਕੇ ਇੱਥੇ ਆਟੋ ਪਾ ਲਿਆ, ਜਿਹੜਾ ਉਹਨੇ ਲਿਖਤਾ ਉੱਤੇ ਕਿ USA ਤੋਂ ਡਿਪੋਰਟ ਹੋ ਕੇ ਆਇਆ, ਤੇ ਜੇ ਉਹੀ 40-45 ਲੱਖ ਲਾਉਣ ਤੋਂ ਪਹਿਲਾਂ ਉਹ ਸੋਚ ਲੈਂਦਾ ਬਾਹਰਲੀ ਕੰਟਰੀ 'ਚ ਜਾਣ ਤੋਂ ਬਾਅਦ ਹੀ ਸਾਨੂੰ ਕਿਉਂ ਸਮਝ ਆਉਂਦੀ ਹੈ ਕਿ ਉੱਥੇ ਜਾ ਕੇ ਅਸੀਂ ਲੇਬਰ ਕਰਦੇ ਹਾਂ, ਉੱਥੇ ਜਾ ਕੇ ਅਸੀਂ ਆਹ ਵੀ ਕੰਮ ਕਰ ਸਕਦੇ ਹਾਂ। ਇਹ ਸਾਰਾ ਕੁਝ ਤਾਂ ਪਹਿਲਾਂ ਵੀ ਸਾਡੀ ਸਮਝ ਦੇ ਵਿੱਚ ਹੈਗਾ ਨਾ। ਹੁਣ ਵੀ ਅਸੀਂ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਰਸਤੇ ਜਿਹੜੇ ਹੈਗੇ ਸਹੀ ਨਹੀਂ ਹੈਗੇ। ਤੁਸੀਂ ਕੋਈ ਵੀ ਕਾਰੋਬਾਰ ਸ਼ੁਰੂ ਕਰਨਾ, ਉਹਨੂੰ ਛੋਟੇ ਲੈਵਲ ਤੋਂ ਸ਼ੁਰੂ ਕਰ ਲਓ। ਜਿਹੜੇ ਬੰਦੇ ਨੇ ਅੱਜ ਆਟੋ ਪਾਇਆ, ਹੋ ਸਕਦਾ ਕਿਸੇ ਟਾਈਮ ਤੇ ਉਹ ਟਰਾਂਸਪੋਰਟ ਦਾ ਮਾਲਕ ਹੋ ਜੇ, ਕਿਉਂਕਿ ਉਹਨੇ ਜ਼ੀਰੋ ਤੋਂ ਸ਼ੁਰੂ ਕਰ ਲਿਆ ਹੁਣ ਕੰਮ ਆ ਕੇ। ਤਾਂ ਇਹੀ ਅਪੀਲ ਕਰਦੇ ਹਾਂ ਕਿ ਪਹਿਲਾਂ ਹੀ ਬੱਚੇ ਇੱਥੇ ਇਹ ਸੋਚਣ ਕਿ ਅਸੀਂ ਜੇ ਛੋਟੇ ਕੰਮ ਤੋਂ ਸ਼ੁਰੂ ਕਰਾਂਗੇ ਤਾਂ ਅਸੀਂ ਕਾਮਯਾਬ। ਬਾਹਰਲੀ ਕੰਟਰੀ 'ਚ।